ਹਜ਼ਾਰ ਚਾਲੀ ਦਾ ਜਨਮ ਹੈ।
ਚਾਲੀ ਦਾ।
ਹਾਂ ਹੁਣ ਮੇਰੀ ਉਮਰ ਹੋ ਗਈ ਸਮਝ
ਕਿੰਨੇ ਸਾਲ ਦੀ ਉਮਰ ਹੋ ਗਈ? ਚੁਰਾਸੀ ਸਾਲ।
ਚੁਰਾਸੀ ਸਾਲ ਦੀ।
ਠੀਕ ਆ। ਤੇ ਹਜੇ ਵੀ ਪੂਰਾ ਕੰਮ ਕਰਦਾ ਹੈ ਬਾਬਾ?
ਹਾਂ, ਉਹ ਅਮਰੀਕਾ ਵੋਟ ਉਹਦੇ ਚ ਜਦੋਂ ਵੋਟ ਪਾਉਣ ਗਿਆ ਸੀ, ਉਦੋਂ ਵੀ ਮੇਰੀ ਵੀਡੀਓ ਕੱਢੀ ਸੀ।
ਉਹ ਕੰਮ ਕਰਦਾ ਹੈਗਾ। ਅੱਛਾ, ਠੀਕ ਆ।
ਹਾਂ,
ਕਿ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਬਾਬਾ ਤੈਨੂੰ?
ਸੱਠ ਸਾਲ ਹੋ ਗਏ ਰੇਹੜੀ ਦਾ ਕੰਮ ਕਰਦੇ
ਅੱਛਾ, ਤੇ ਮੁੰਡੇ ਕੀ ਕਰਦੇ ਆ?
ਹੈ।
ਮੁੰਡੇ?
ਮੁੰਡੇ ਕੰਮ ਕਰਦੇ ਆ ਸਾਰੇ ਡੋਡੀ, ਕਬੀਲਦਾਰੀ ਸਭ ਦੀ ਆਪੋ ਦੀ, ਆਪਾਂ ਤਾਂ ਵਿਹਲੇ ਆ ਜਮਾਂ।
ਠੀਕ ਆ। ਤੇ ਹਟ ਜਾ ਬਾਬਾ ਫਿਰ, ਹੁਣ ਛੱਡ ਦੇ ਕੰਮ, ਬਥੇਰੀ ਉਮਰ ਹੋ ਗਈ ਕਿ।
ਹਾਂ, ਉਹ ਨਹੀਂ ਯਾਰ, ਇਹ ਤੁਰਿਆ ਫਿਰਦੇ ਆ, ਜੇ ਬਹਿ ਗਏ ਨਾ ਮੁੜ ਕੇ ਤੁਰਿਆ ਨਹੀਂ ਜਾਣਾ।
ਹਾਂ, ਇਹ ਤਾਂ ਹੈ ਨਾ, ਇਹ ਵੀ ਜ- ਹਾਂ,
ਜੇ ਮੈਂ ਦੋ ਦਿਨ ਬਹਿ ਜਾ ਆ, ਮੇਰੇ ਪੈਰ ਤੇ ਲੋਹਾ ਵੱਜ ਗਿਆ ਸੀ, ਮੈਂ ਤਿੰਨ ਮਹੀਨੇ ਤੋਂ ਚਲਾਇਆ ਕੰਮ, ਤੁਰਿਆ ਤੇ ਮੈਂ ਮੈਂ ਤੋਂ ਤੜਕੇ ਬਨ ਖਾਉਂਦੇ ਉੱਠਿਆ ਨਹੀਂ ਜਾਂਦਾ ਸੀ।
ਠੀਕ ਹੈ। ਹੂੰ।
ਵਾਲੀ ਗੱਲ ਕੀ ਹੈ, ਐਡੀ ਐਡਾ।
ਉਹ ਐਂ ਵੀ ਜਿੰਨਾ ਚਿਰ ਤੁਰਦਾ ਫਿਰਦਾ ਉਹਨਾਂ ਚਿਰ ਹੀ ਸਿਹਤ ਕਾਇਮ ਆ, ਹਨਾ?
ਹਾਂ, ਤੁਰੇ, ਹਾਂ, ਤੁਰੇ ਫਿਰਦੇ ਆ ਬਸ ਐਂ ਆਈ ਆ।
ਹਾਂ,
ਅੱਛਾ, ਇਹ ਹੁੰਦਾ ਸਭ ਕੁਛ ਲਾਲਚ ਨਾਲ ਹੀ ਆ, ਲਾਲਚ ਕਰਨਾ ਹੈਨਾ।
ਲਾਲਚ ਨਾ, ਬੰਦਾ ਤੁਰਿਆ ਫਿਰਦਾ ਇੰਨੇ ਨਾਲ।
ਹਾਂ, ਲਾਲਚ।
ਬਹੁਤ ਉਮਰ ਹੋ ਗਈ ਬਾਬਾ, ਤਕੜਾ ਫਿਰ ਇਸ ਹਿਸਾਬ ਨਾਲ ਸਾਡੀ ਤਾਂ ਮੈਨੂੰ ਲੱਗਦਾ ਇੰਨੀ ਉਮਰ ਹੀ ਨਹੀਂ ਹੁੰਦੀ ਜਿੰਨੇ ਤੂੰ ਕੰਮ ਕਰ ਗਿਆ ਸੱਠ ਸਾਲ ਦਾ।
ਹਾਂ ਹਾਂ,
ਤੇ ਕੀ ਦੱਸਦੇ ਬਾਬਾ, ਆਹ ਬੱਕਰੀਆਂ ਚਾਰੀਆਂ, ਉਹ ਕੀ ਦੱਸਦੇ ਤੂੰ ਗੱਲ?
ਕੀ ਅਸੀਂ ਬੋਰੀ ਵਾਲੇ ਸਾਹਿਬ ਨਾਲ ਮੇਰੀਆਂ ਭੇਡਾਂ ਬੱਕਰੀਆਂ ਚਾਰੀਆਂ, ਹੋਰ ਕੰਮ ਨਹੀਂ ਕਰਿਆ। ਜਾਂ ਪਹਿਲਾਂ ਬੱਕਰੀਆਂ ਚਾਰੀਆਂ, ਭੇਡਾਂ ਹੁੰਦੀਆਂ ਸੀ ਸਾਡੇ ਕੋਲੇ ਹੈ, ਤੇ ਵੀਹ ਸਾਲ ਹੋ ਰਹੀਆਂ ਭੇਡਾਂ।
ਅੱਛਾ, ਹਾਂ। ਕਿੰਨ ਕਿੰਨੇ ਸਾਲ ਚਾਰੀਆਂ? ਵੀਹ ਸਾਲ।
ਹਾਂ, ਉਦੋਂ ਬਾਅਦ ਉਹ ਮਾਲ ਵੇਚਤਾ, ਬੋਰੀ ਵਾਲਾ ਸਾਧ ਹੋ ਗਿਆ। ਉਦੋਂ ਬਾਅਦ ਮੈਂ ਉਹ ਮਾਲ ਵੇਚਤਾ ਤੇ ਬਸ ਫਿਰ ਸਾਲ ਕੀ ਸਮ ਚਾਰੀਆਂ ਸੀ।
ਹਾਂ, ਠੀਕ ਹੈ। ਸਾਲ ਕੁ ਚਾਰੀਆਂ ਸੀ, ਹੈਂ?
ਹੂੰ, ਸਾਲ ਤੋਂ ਬਾਅਦ ਫਿਰ ਸਬਜ਼ੀ ਵੇਚਣ ਲੱਗ।
ਠੀਕ ਹੈ।
ਪਹਿਲਾਂ ਮੈਂ ਸਬਜ਼ੀ ਵੇਚੀ ਤੇਰੇ ਪਿੰਡ 'ਚ ਪਹਿਲਾਂ ਸ਼ੁਰੂ ਤੋਂ ਜਦੋਂ ਕੰਮ ਚਲਾਇਆ।
ਅੱਛਾ, ਸਬਜ਼ੀ ਦਾ ਕੰਮ ਕੀਤਾ ਪਹਿਲਾਂ ਪਹਿਲਾਂ, ਹੈ?
ਹਾਂ, ਤਿੰਨ ਸਾਲ ਲਗਾਤਾਰ।
ਠੀਕ ਹੈ। ਪਹਿਲਾਂ ਤਿੰਨ ਸਾਲ ਸਬਜ਼ੀ ਵੇਚੀ, ਫਿਰ ਸੱਠ ਸਾਲ ਕੰਮ ਕਰਦੇ ਨੂੰ ਹੋ ਗਿਆ ਹੈ।
ਹਾਂ, ਫਿਰ ਹਾਂ ਫਿਰ ਆਪ ਹੈ ਹੈ ਫਿਰ ਇੱਕ ਪਿੰਡ 'ਚ ਬੱਚਾ ਬੱਚਾ ਜਾਣਦਾ ਮੈਨੂੰ ਕਿਹੜੇ।
ਫਿਰ ਤਾਂ ਬੱਚਾ ਬੱਚੇ ਹੀ ਜਾਣਦਾ ਉਹਦੇ ਨੂੰ, ਹਨਾ? ਪਿੰਡ 'ਚ ਬੱਚਾ ਬੱਚਾ ਜਾਣਦਾ ਹੋਊਗਾ। ਕਿੰਨੇ ਕਿੰਨੇ ਕੁ ਪਿੰਡ ਆ ਬਾਬਾ ਤੇਰੇ ਕੋਲ, ਕਿੰਨੇ ਪਿੰਡ?
ਹੁਣ ਤਾਂ ਮੈਂ ਘੱਟ ਪਿੰਡਾਂ ਜਾਣਾ, ਮੈਂ ਸੂਰਤ ਗਏ ਤੱਕਰ।
ਹਾਂ, ਸੂਰਤ ਕੇ ਤੱਕ।
ਹਾਂ, ਇੰਨੀ ਤੱਕਰ ਇੰਨਾ ਪਿੰਡਾਂ 'ਚ ਜਾਂਦੇ ਰਹੇ ਹਾਂ।
ਅੱਛਾ,
ਇਧਰ ਤਿੱਗੜੀਆਂ ਤੋੜ ਗਈਆਂ ਨਾ ਰੰਗ ਰੰਗ, ਬਹੁਤ ਪਿੰਡਾਂ 'ਚ ਜਾਂਦੇ ਰਹੇ ਹਾਂ, ਬਹੁਤ ਦੂਰ ਤੱਕ ਤੱਕ ਜਾਂਦੇ ਰਹੇ।
ਸਾਰੇ ਪਿੰਡਾਂ 'ਚ ਜਾਂਦਾ ਨੇੜੇ ਤੇੜੇ, ਹੈਂ?
ਹਾਂ, ਚੱਕ ਚੁੱਕ।
ਹੈਂ। ਹੁਣ ਫਿਰ ਘਟਾ ਤੇ ਹੋਣਗੇ, ਹੈਂ?
ਹਾਂ, ਹੁਣ ਪੱਕੇ ਪੁੱਕੇ ਸਾਰੇ ਜਾਂਦੇ ਰਹੇ, ਬਹੁਤ ਪਿੰਡ ਪਿੰਡ 'ਚ ਜਾਂਦੇ ਰਹੇ।
ਠੀਕ ਠੀਕ ਹੈ। ਤੇ ਨਸ਼ਾ ਪਤਾ ਕੋਈ ਨਹੀਂ ਕੀਤਾ ਜ਼ਿੰਦਗੀ 'ਚ ਅੱਜ ਤੱਕ, ਹੈ?
ਨਾ, ਨਸ਼ਾ ਕੋਈ ਨਹੀਂ ਕੀਤਾ।
ਜਮਾਂ। ਤੇ ਹੁਣ ਵਾਲੇ ਮੁੰਡਿਆਂ ਨੂੰ ਬਾਬਾ ਫਿਰ ਕੀ ਕਹਿਣਾ ਚਾਹੇਗਾ, ਜਿਹੜੇ ਸਾਨੂੰ ਨਸ਼ਾ ਪੱਤਾ ਵਧੀ ਜਾਂਦਾ?
ਹਾਂ, ਹੁਣ ਤਾਂ ਭਾਈ ਮੈਨੂੰ ਐਂ ਲੱਗਦਾ ਫਿਰ ਇੱਕ ਬੰਦਾ ਨਵੇਂ ਜਿਹੇ ਜਵਾਕ ਦਾ ਜਿਹੜਾ ਦਸ ਸਾਲ ਦੇ ਵੀ ਉਹ
ਬਾਹਲਾ ਕੰਮ ਖਰਾਬ ਹੋਇਆ ਬਾਬਾ, ਹਨਾ?
ਹੂੰ
ਇੱਕ ਕੰਮ ਨਹੀਂ ਕਰਦੇ, ਮੇਨ ਗੱਲ ਤਾਂ ਇਹ, ਜਿਹੜਾ ਵਿਹਲਾ ਰਹਿੰਦਾ ਬੰਦਾ ਉਹਦਾ ਬੁਰਾ ਹਾਲ ਹੈ, ਜਿਹੜਾ ਕੰਮ ਕਰਦਾ ਬੰਦਾ ਉਹ ਹਜੇ ਘੱਟ ਹੈਗਾ।
ਹਾਂ, ਕੰਮ ਤੋਂ ਬਗੈਰ ਕੁਛ ਹੀ ਨਹੀਂ।
ਕੰਮ ਤਾਂ ਕਹਿੰਦੇ ਕਰਮ ਹੁੰਦੇ ਆ ਕਿ ਨਹੀਂ?
ਹਾਂ, ਬੜੀਆਂ ਗੇਅਰ ਵਾਲੀਆਂ ਮਸ਼ੀਨਾਂ ਲਿਆਂਦੀਆਂ ਮੈਂ, ਗੇਅਰ ਵਾਲੀਆਂ ਮਸ਼ੀਨਾਂ ਆਉਂਦੀਆਂ ਸੀ ਨਾ ਪਹਿਲਾਂ।
ਕਿਹੜੀਆਂ ਬਾਬਾ? ਤੇ ਇਹ ਚਿੱਟੇ ਹੱਥ ਜਿਹੜੇ ਚਿ- ਚਿੱਟਾ ਸਕਾਊਟ ਵਾਲੇ ਕੀ ਕਹਿੰਦੇ ਤੂੰ?
ਹਾਂ, ਜਿਹੜੇ ਉੱਠਾ
ਚਿੱਟੇ ਸਕਾਊਟ ਵਾਲੀ ਬਾਬਾ ਗੱਲ ਦੱਸ ਦੇ।
ਹੈ,
ਚਿੱਟਾ ਸਕਾਊਟ ਕਦੋਂ ਆਇਆ ਸੀਗਾ?
ਉਹ ਤਾਂ ਬਾਹਲੇ ਸਾਲ ਹੋ ਗਏ ਗੱਲ ਨੂੰ ਤਾਂ।
ਉਦੋਂ ਕਿੰਨੇ ਕੁ ਸਾਲ ਦੀ ਉਮਰ ਸੀ ਬਾਬਾ ਤੇਰੀ ਜੋ ਚਿੱਟਾ ਸਕਾਊਟ ਆਇਆ ਸੀਗਾ?
ਉਦੋਂ ਯਾਰ
ਸੀ ਕੋਈ ਵੀਹਾਂ ਬਾਈਆਂ ਸਾਲਾਂ ਦੀ।
ਉਹ ਨਾ ਬਾਹਲੀ ਸੀ ਯਾਰ।
ਵੱਧ ਸੀ। ਠੀਕ ਹੈ, ਤੁਹਾਡਾ ਤਾਂ ਪਹਿਲਾਂ ਉੱਠਾਂ ਵਾਲੇ ਦਾ ਟਰੈਕਟਰ ਤਾਂ ਉਹ ਤੋਂ ਬਾਅਦ ਆਏ ਹਨਾ?
ਹਾਂ, ਬਾਹੁੰਦੇ ਹੁੰਦੇ ਲੋਕ।
ਪਹਿਲਾਂ ਉੱਠਾਂ ਨਾਲ ਹੀ ਹੁੰਦੇ ਸੀ ਖੇਤੀ। ਹਾਂ, ਬਾਕੀ ਇਹ ਤਾਂ ਆਪਣੇ ਏਰੀਏ 'ਚ ਤਾਂ ਥੋੜੇ ਟਾਈਮ ਦੀ ਗੱਲ ਹੀ ਉੱਠਾਂ ਦੀ ਤਾਂ। ਤਰਪਾਲੀ ਦਾ ਮੈਂ ਲਾਈ ਹੈਗੀ, ਮੇਰੀ ਤੀਹ ਸਾਲ ਦੀ ਉਮਰ ਹੋਈ ਹੈਗੀ। ਮੇਰਾ ਚਾਚਾ ਲਾਉਂਦਾ ਹੁੰਦਾ ਸੀਗਾ ਤਰਪਾਲੀ।
ਟਰੈਕਟਰ ਹੁਣੇ ਹੀ ਵਾਲੇ ਆਏ।
ਹਾਂ।